ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਨੀਲ ਜਾਖੜ ਦੇ ਉੱਪਰ ਤਿੱਖਾ ਪਲਟਵਾਰ ਕੀਤਾ ਹੈ। ਸੁਨੀਲ ਜਾਖੜ ਨੇ ਜੋ ਹੈ ਇਹ ਕਿਹਾ ਸੀ ਕਿ ਇਸ ਕਰਕੇ ਜਿਹੜੀ ਗਣਤੰਤਰ ਦਿਵਸ ਦੀ ਪਰੇਡ ਹੈ, ਉਸ ਵਿੱਚ ਪੰਜਾਬ ਦੀ ਝਾਂਕੀ ਨੂੰ ਸ਼ਾਮਿਲ ਕਰਨ ਦੀ ਮਨਜ਼ੂਰੀ ਨਹੀਂ ਦਿੱਤੀ ਗਈ, ਕਿਉਂਕਿ ਉਸ ਦੇ ਵਿੱਚ ਅਰਵਿੰਦ kejariwal ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਸਵੀਰਾਂ ਸ਼ਾਮਿਲ ਕੀਤੀਆਂ ਗਈਆਂ ਸੀ। ਤੇ ਹੁਣ ਭਗਵੰਤ ਮਾਨ ਨੇ ਟਵੀਟ ਵੀ ਕਰ ਦਿੱਤਾ ਹੈ, ਭਾਰਤ ਸਰਕਾਰ ਵੱਲੋਂ ਜਿਹੜੀਆਂ ਝਾਂਕੀਆਂ ਨੇ ਜਨਤਕ ਵੀ ਕੀਤੀਆਂ ਗਈਆਂ ਨੇ, ਸੋ ਜਿਸ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਸਵੀਰਾਂ ਅਤੇ ਨਾ ਹੀ ਅਰਵਿੰਦ kejariwal ਦੀਆਂ ਕੋਈ ਤਸਵੀਰਾਂ ਨੇ। ਹੁਣ ਤੁਸੀਂ ਇਹ ਸਿਆਸਤ ਨੂੰ ਕਿਸ ਢੰਗ ਨਾਲ ਦੇਖਦੇ ਹੋ, ਜਿਹੜੇ ਝਾਂਕੀਆਂ ਨੂੰ ਲੈ ਕੇ ਗੱਲਾਂ ਕਹੀਆਂ ਗਈਆਂ ਸੀ ਜਾਂ ਹੁਣ ਜੋ ਭਗਵੰਤ ਮਾਨ ਨੇ ਟਵੀਟ ਕੀਤਾ ਹੈ, ਸਿਆਸਤ ਕਿਹੜੇ ਪਾਸੇ ਨੂੰ ਜਾ ਰਹੀ ਹੈ? ਕੀ ਕਰਨਗੇ ਸੁਨੀਲ ਜਾਖੜ ਅਤੇ ਕੀ ਕਰਨਗੇ ਸਿਆਸੀ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ?
ਹਰਜੋਤ ਜੀ, ਬਹੁਤ ਵੱਡੀ ਖਬਰ ਹੈ ਜਿਹੜੀ ਸੁਰਖੀਆਂ ਬਣੀ ਹੋਈ ਹੈ। ਅਸਲ 'ਚ ਮਿਨਿਸਟਰੀ ਆਫ ਡਿਫੈਂਸ ਨੇ ਉਹ ਸਾਰੀਆਂ ਝਾਕੀਆਂ ਆਨਲਾਈਨ ਕਰ ਦਿੱਤੀਆਂ ਨੇ ਜਿਹੜੀਆਂ ਵੱਖ-ਵੱਖ ਸੂਬਿਆਂ ਵੱਲੋਂ 26 ਜਨਵਰੀ ਵਿੱਚ ਪ੍ਰਦਰਸ਼ਨ ਲਈ ਭੇਜੀਆਂ ਗਈਆਂ ਸੀ। ਔਰ ਕਿਉਂਕਿ ਸਿਆਸਤ ਪੰਜਾਬ ਦੇ ਵਿੱਚ ਇਹਨਾਂ ਝਾਕੀਆਂ ਦੇ ਉੱਤੇ ਬਹੁਤ ਜ਼ਿਆਦਾ ਹੋਈ, ਭਗਵੰਤ ਮਾਨ ਨੇ ਬੜਾ ਸਖਤ ਸਟੈਂਡ ਲਿਆ ਕਿ ਪੰਜਾਬ ਦੀਆਂ ਝਾਕੀਆਂ ਨੂੰ 26 ਜਨਵਰੀ ਦੀ ਪਰੇਡ ਦੇ ਲਈ ਮਨਜ਼ੂਰੀ ਨਹੀਂ ਮਿਲੀ, ਇਸ ਕਰਕੇ ਅਸੀਂ ਇਹਨਾਂ ਨੂੰ delhi ਦੇ ਵਿੱਚ ਵੀ ਪ੍ਰਦਰਸ਼ਿਤ ਕਰਾਂਗੇ ਔਰ ਪੰਜਾਬ ਦੇ ਵਿੱਚ ਵੀ ਝਾਕੀਆਂ ਘੁਮਾਈਆਂ ਜਾਣਗੀਆਂ। ਔਰ ਭਗਵੰਤ ਮਾਨ ਨੇ ਕਰੜਾ ਵਿਰੋਧ ਕੀਤਾ ਸੀ ਕਿ ਕਿਉਂ ਜਾਣਬੁੱਝ ਕੇ ਪੰਜਾਬ ਦੀਆਂ ਝਾਕੀਆਂ ਨਹੀਂ ਵਿਖਾਈਆਂ ਜਾ ਰਹੀਆਂ। ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਵੀ ਪੰਜਾਬ ਦੀਆਂ ਝਾਕੀਆਂ ਨੂੰ ਮਨਜ਼ੂਰੀ ਨਹੀਂ ਸੀ ਮਿਲੀ। ਬਹੁਤ ਸਾਰੇ ਲੀਡਰਾਂ ਨੇ ਪੰਜਾਬ ਦੇ ਵਿੱਚ ਵੀ ਕਿਹਾ, ਇੱਕ ਅੱਧਾ ਪੱਤਰਕਾਰ ਵੀ ਮੈਂ ਬੋਲਦਾ ਸੁਣਿਆ ਕਿ ਇਸ ਨਾਲੋਂ ਵੀ ਵੱਡੇ ਮੁੱਦੇ ਪੰਜਾਬ 'ਚ ਨੇ, ਪਰ ਸਿਆਸਤ ਬਹੁਤ ਹੋਈ। ਜਦੋਂ ਭਗਵੰਤ ਮਾਨ ਨੇ bjp ਤੇ ਤਿੱਖਾ ਹਮਲਾ ਕੀਤਾ ਤੇ bjp ਦੇ ਲੀਡਰ ਭਗਵੰਤ ਮਾਨ ਦੇ ਖਿਲਾਫ ਹਮਲਾਵਰ ਹੋ ਗਏ, ਮਨਜਿੰਦਰ ਸਿਰਸਾ ਹਮਲਾਵਰ ਹੋ ਗਏ, ਸੁਨੀਲ ਜਾਖੜ ਉਹਨਾਂ ਨੇ ਤਾਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ। ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕਰਕੇ ਭਗਵੰਤ ਮਾਨ ਤੇ ਤਿੱਖੇ ਸਵਾਲ ਕੀਤੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ, ਇੱਥੋਂ ਤੱਕ ਗੱਲਾਂ ਆ ਕਹਿ ਦਿੱਤੀਆਂ bjp ਦੇ ਲੀਡਰਾਂ ਨੇ ਕਿ ਭਗਵੰਤ ਮਾਨ ਔਰ ਅਰਵਿੰਦ kejariwal ਦੀ ਜਿਹੜੀ ਤਸਵੀਰ ਹੈ, ਇਹ ਤਸਵੀਰ ਲਵਾਉਣਾ ਚਾਹੁੰਦੇ ਸੀ ਆਪਣੀ ਝਾਕੀਆਂ ਤੇ, ਜਾਂ ਇਹਨਾਂ ਨੇ ਤਸਵੀਰ ਵਾਲੀਆਂ ਝਾਕੀਆਂ ਭੇਜੀਆਂ ਸੀ। ਇਸ ਤਰ੍ਹਾਂ ਦੇ ਇਲਜ਼ਾਮ ਵੀ ਪੋਲੀਟੀਕਲ ਲੀਡਰਾਂ ਨੇ ਲਾਏ। ਔਰ ਭਗਵੰਤ ਮਾਨ ਨੇ ਬਕਾਇਦਾ ਇੱਕ ਟਵੀਟ ਕਰ ਦਿੱਤਾ ਔਰ ਭਗਵੰਤ ਮਾਨ ਨੇ ਉਸ ਵਕਤ ਕਿਹਾ ਸੀ ਕਿ ਅਗਰ ਸੁਨੀਲ ਜਾਖੜ ਇਹ ਸਾਬਤ ਕਰ ਦੇਣ ਕਿ ਅਰਵਿੰਦ kejariwal ਔਰ ਭਗਵੰਤ ਮਾਨ ਉਹਨਾਂ ਦੀ ਤਸਵੀਰ ਇਹਨਾਂ ਝਾਕੀਆਂ ਦੇ ਨਾਲ ਭੇਜੀ ਗਈ ਹੈ ਤੇ ਮੈਂ ਸਿਆਸਤ ਛੱਡ ਦੇਵਾਂਗਾ। ਸੋ ਇਹ ਭਗਵੰਤ ਮਾਨ ਦਾ ਬਹੁਤ ਵੱਡਾ ਬਿਆਨ ਸੀ।
ਔਰ ਸੁਨੀਲ ਜਾਖੜ ਲਗਾਤਾਰ ਇਹਨਾਂ ਬਿਆਨਾਂ ਤੋਂ ਬਾਅਦ ਆਪਣੇ ਬਿਆਨਾਂ ਤੇ ਕਾਇਮ ਰਹੇ ਔਰ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੇ ਨੇ ਔਰ ਕੇਂਦਰ ਸਰਕਾਰ ਖਿਲਾਫ ਜਾਣਬੁੱਝ ਕੇ ਮਾਹੌਲ ਬਣਾ ਰਹੇ ਨੇ। ਹੁਣ ਭਗਵੰਤ ਮਾਨ ਨੇ ਜਿਹੜਾ ਟਵੀਟ ਕੀਤਾ ਕੱਲ੍ਹ, ਉਹਨੇ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਖੜ੍ਹੀ ਕਰਤੀ। ਹੁਣ ਭਗਵੰਤ ਮਾਨ ਲਿਖਦੇ ਕੀ ਹੈ, ਉਹ ਪੜ੍ਹਨਾ ਬੜਾ ਲਾਜ਼ਮੀ ਹੈ। ਟਵੀਟ ਤੁਹਾਡੀ ਸਕਰੀਨ ਦੇ ਉੱਤੇ ਹੈ ਔਰ ਭਗਵੰਤ ਮਾਨ ਲਿਖਦੇ ਨੇ ਕਿ ਸੁਨੀਲ ਜਾਖੜ ਜੀ, ਹੁਣ ਕਿਹੜੇ ਮੂੰਹ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? 26 ਜਨਵਰੀ ਨੂੰ ਝਾਕੀਆਂ ਦੇ ਮਾਮਲੇ 'ਚ ਤੁਸੀਂ ਭਾਜਪਾ ਦੇ ਕਹਿਣ ਤੇ ਪੰਜਾਬ ਦੇ ਪੱਖ 'ਚ ਖੜ੍ਹਨ ਦੀ ਬਜਾਏ ਅਰਵਿੰਦ kejariwal ਅਤੇ ਮੇਰੇ ਉੱਤੇ ਝੂਠੇ ਅਤੇ ਬੇਤੁਕੇ ਇਲਜ਼ਾਮ ਲਾਏ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ ਹੈ, punjabi ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਔਰ ਉਹਨਾਂ ਨੇ ਇੱਕ ਖਬਰ ਦੀ ਕਟਿੰਗ ਸਾਂਝੀ ਕੀਤੀ ਹੈ, ਜਿਹਦੇ ਵਿੱਚ ਲਿਖਿਆ ਹੈ ਕਿ ਜਿਹੜੇ ਡਿਜ਼ਾਈਨ ਨੇ ਪਬਲਿਕ ਕਰ ਦਿੱਤੇ ਗਏ ਨੇ ਔਰ ਭਗਵੰਤ ਮਾਨ ਅਤੇ kejariwal ਦੀ ਕੋਈ ਵੀ ਫੋਟੋ ਹੈ ਜਿਹੜੀ ਉਹਨਾਂ ਉੱਪਰ ਨਹੀਂ ਹੈ। ਹੁਣ ਸੁਨੀਲ ਜਾਖੜ ਇਸ ਤੋਂ ਪਹਿਲਾਂ ਵੀ ਕਈ ਵਾਰੀ ਭਗਵੰਤ ਮਾਨ ਨੂੰ ਚੈਲੰਜ ਕਰ ਚੁੱਕੇ ਨੇ। ਭਗਵੰਤ ਮਾਨ ਸਤਲੁਜ ਯਮੁਨਾ ਲਿੰਕ ਨਹਿਰ ਦੇ ਮਸਲੇ ਤੇ ਸੁਨੀਲ ਜਾਖੜ ਦੇ ਪਿਤਾ ਜੀ ਨੂੰ ਲੈ ਕੇ ਕਈ ਵਾਰੀ ਬਿਆਨ ਦੇ ਚੁੱਕੇ ਨੇ ਔਰ ਸੁਨੀਲ ਜਾਖੜ ਨੇ ਕਿਹਾ ਸੀ ਕਿ ਅਗਰ ਭਗਵੰਤ ਮਾਨ ਜੀ ਨੇ ਤੈਅ ਸਮੇਂ 'ਚ ਮਾਫੀ ਨਾ ਮੰਗੀ ਤੇ ਮੈਂ ਮਾਨਹਾਨੀ ਦਾ ਮੁਕੱਦਮਾ ਭਗਵੰਤ ਮਾਨ ਹੁਣਾਂ ਤੇ ਕਰਾਂਗਾ। ਹਜੇ ਤੱਕ ਇਹ ਸਪਸ਼ਟ ਨਹੀਂ ਹੈ, ਹਜੇ ਤੱਕ ਇਹ ਕੋਈ ਜਾਣਕਾਰੀ ਨਹੀਂ ਹੈ ਕਿ ਕੀ ਸੁਨੀਲ ਜਾਖੜ ਸਾਹਿਬ ਨੇ ਕੋਈ ਕਾਨੂੰਨੀ ਨੋਟਿਸ ਮੁੱਖ ਮੰਤਰੀ ਨੂੰ ਭੇਜਿਆ, ਕੀ ਸੁਨੀਲ ਜਾਖੜ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਕੋਈ ਕੇਸ ਕੀਤਾ ਮਾਨਹਾਨੀ ਦਾ। ਇਸੇ ਤਰ੍ਹਾਂ ਦੀ ਗੱਲ ਸੁਖਬੀਰ badal ਵੱਲੋਂ ਵੀ ਆਈ ਗਈ ਸੀ। ਸੁਖਬੀਰ badal ਵੱਲੋਂ ਨੋਟਿਸ ਭੇਜਿਆ ਗਿਆ ਸੀ, ਪਰ ਅਦਾਲਤ 'ਚ ਮਾਨਹਾਨੀ ਦੇ ਕੇਸ ਦੀ ਹਾਲੇ ਤੱਕ ਕੋਈ ਖਬਰ ਨਹੀਂ ਹੈ। ਹੁਣ ਹਾਲਾਂਕਿ ਸੁਖਬੀਰ badal ਦਾ ਇਸ ਮਾਮਲੇ ਨਾਲ ਕੋਈ ਸਿੱਧਾ ਲੈਣਾ ਦੇਣਾ ਨਹੀਂ ਹੈ, ਭਾਵੇਂ ਸੁਖਬੀਰ badal ਨੇ ਇਹ ਕਿਹਾ ਸੀ ਕਿ ਇਹ ਨਹੀਂ ਹੋਣਾ ਚਾਹੀਦਾ, ਝਾਕੀ ਪੰਜਾਬ ਦੀ ਦਿਖਾਈ ਜਾਣੀ ਚਾਹੀਦੀ ਹੈ, ਪਰ ਉਹਨਾਂ ਨੇ ਪੰਜਾਬ ਦੀ ਸਰਕਾਰ ਨੂੰ ਵੀ ਇਹਦੇ ਲਈ ਜ਼ਿੰਮੇਦਾਰ ਠਹਿਰਾਇਆ ਸੀ। ਹੁਣ ਜਿੱਥੋਂ ਤੱਕ ਗੱਲ ਹੈ ਸੁਨੀਲ ਜਾਖੜ ਸਾਹਿਬ ਦੀ, ਕਿ ਸੁਨੀਲ ਜਾਖੜ ਆਉਂਦੇ ਦਿਨਾਂ ਦੇ ਵਿੱਚ ਕੋਈ ਬਿਆਨ ਦੇਣਗੇ? ਉਂਝ ਸੁਨੀਲ ਜਾਖੜ ਆਪਣੇ ਬਿਆਨਾਂ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਚਰਚਿਤ ਰਹੇ ਨੇ। ਮੰਨੇ ਪਰਮੰਨੇ ਜਿਹੜੇ ਸੱਭਿਆਚਾਰ ਨਾਲ ਜੁੜੇ ਹੋਏ ਪ੍ਰੋਫੈਸਰ ਨਿਰਮਲ ਜੋੜਾ, ਉਹਨਾਂ ਬਾਰੇ ਸੁਨੀਲ ਜਾਖੜ ਦੀਆਂ ਜਿਹੜੀਆਂ ਟਿੱਪਣੀਆਂ ਸੀ, ਉਹਦਾ ਜਵਾਬ ਗੁਰਭਜਨ ਗਿੱਲ, ਜਿਹੜੇ ਮੰਨੇ ਪਰਮੰਨੇ ਕਵੀ, ਸ਼ਾਇਰ, ਲੇਖਕ ਨੇ, ਉਹਨਾਂ ਨੇ ਵੀ ਬੜਾ ਸੁਨੀਲ ਜਾਖੜ ਹੋਣਾਂ ਨੂੰ ਸਿੱਧਾ ਜਵਾਬ ਦਿੱਤਾ ਸੀ। ਸੁਨੀਲ ਜਾਖੜ ਹੋਣਾਂ ਨੇ ਜਿਹੜੇ ਟੈਗੋਰ ਥੀਏਟਰ ਦੇ ਉੱਤੇ ਵੀ ਟਿੱਪਣੀ ਕਰ ਚੁੱਕੇ ਨੇ। ਸੋ ਇੱਕ ਵਾਰ ਫੇਰ ਭਗਵੰਤ ਮਾਨ ਨੇ ਹੁਣ ਸੁਨੀਲ ਜਾਖੜ ਨੂੰ ਉਲਝਾਇਆ। ਕਿ ਸੁਨੀਲ ਜਾਖੜ ਹੁਣ ਆਪਣੇ ਬਿਆਨ ਤੇ ਕਿਸੇ ਤਰ੍ਹਾਂ ਦੀ ਸਫਾਈ ਦੇਣਗੇ? ਭਗਵੰਤ ਮਾਨ ਨੇ ਇਹ ਕਿਹਾ ਸੀ ਕਿ ਜੇ ਮੈਂ ਗਲਤ ਸਾਬਤ ਹੋਇਆ ਤੇ ਮੈਂ ਅਸਤੀਫਾ ਦੇ ਦਾਂਗਾ, ਰਾਜਨੀਤੀ ਛੱਡ ਦੇਵਾਂਗਾ। ਔਰ ਉਹਨਾਂ ਨੇ ਸੁਨੀਲ ਜਾਖੜ ਨੂੰ ਕਿਹਾ ਸੀ ਕਿ ਜੇ ਤੁਸੀਂ ਗਲਤ ਸਾਬਤ ਹੋਏ ਤੇ ਪੰਜਾਬ ਨਾ ਵੜਿਓ। ਹੁਣ ਸੁਨੀਲ ਜਾਖੜ ਦਾ ਕੀ ਇਹਦੇ ਤੇ ਜਵਾਬ ਆਉਂਦਾ ਹੈ ਤਸਵੀਰਾਂ ਵਾਲੇ ਮਾਮਲੇ ਤੇ, ਇਹ ਦੇਖਣਾ ਬੜਾ ਦਿਲਚਸਪ ਰਹੇਗਾ, ਕਿਉਂਕਿ ਭਗਵੰਤ ਮਾਨ ਅਜਿਹਾ ਮੁੱਖ ਮੰਤਰੀ ਹੈ ਜਿਹੜਾ ਮੁੱਦਿਆਂ ਨੂੰ ਪਾਰ ਲਾ ਕੇ ਹਟਦਾ ਹੈ। ਭਗਵੰਤ ਮਾਨ ਮੁੱਦੇ ਬਹੁਤ ਘੱਟ ਨੇ ਜਿਹੜੇ ਰਸਤੇ 'ਚ ਛੱਡਦਾ ਹੈ। ਹੁਣ ਵੇਖਣ ਵਾਲੀ ਗੱਲ ਇਹ ਰਹੂਗੀ ਕਿ ਕੀ ਭਗਵੰਤ ਮਾਨ ਇਸੇ ਮਸਲੇ ਤੇ ਆਉਂਦੇ ਦਿਨਾਂ 'ਚ ਵੀ ਸੁਨੀਲ ਜਾਖੜ ਨੂੰ ਘੇਰਨਗੇ ਜਾਂ ਸੁਨੀਲ ਜਾਖੜ ਕੋਈ ਹੋਰ ਨਵਾਂ ਬਿਆਨ ਇਸ ਪੂਰੇ ਮਾਮਲੇ ਤੇ ਦੇਣਗੇ? ਸੋ ਬੜੀ ਦਿਲਚਸਪ ਰਹੇਗੀ ਸਿਆਸਤ ਔਰ ਲੀਡਰਾਂ ਦੀ ਜਿਹੜੀ ਜ਼ੁਬਾਨ ਹੈ, ਲੀਡਰਾਂ ਦੀ ਜ਼ੁਬਾਨ ਦੇ ਉੱਤੇ ਵੀ ਲੋਕਾਂ ਨੇ ਹੁਣ ਪਹਿਰਾ ਲਾਤਾ ਕਿ ਕਿਹੜਾ ਲੀਡਰ ਕਦੋਂ ਬਿਆਨ ਦਿੰਦਾ ਹੈ। ਸੋ ਭਗਵੰਤ ਮਾਨ ਅਜਿਹਾ ਲੀਡਰ ਹੈ ਜਿਹੜਾ ਦੂਸਰੇ ਲੀਡਰਾਂ ਦੇ ਜਿਹੜੇ ਬਿਆਨ ਨੇ ਉਹ ਲੋਕਾਂ ਨੂੰ ਯਾਦ ਵੀ ਕਰਾਉਂਦੇ ਰਹਿੰਦੇ ਨੇ। ਸੋ ਇਸ ਕਰਕੇ ਬੜੀ ਦਿਲਚਸਪ ਸਿਆਸਤ ਆਉਂਦੇ ਦਿਨਾਂ ਦੇ ਵਿੱਚ ਹੋਣ ਵਾਲੀ ਹੈ।
ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ ਅਰਵਿੰਦ kejariwal ਦੀ ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ। ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ bjp 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ। ਇਹ ਤੋਂ ਬਾਅਦ ਕਹਿ ਸਕਦਾ? ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ kejariwal ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਤੁਸੀਂ ਫੋਟੋ ਜਨਤਕ ਕਰਤੀ, ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ?
ਮੈਂ ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ, ਮੈਂ ਰਾਜਨੀਤੀ ਛੱਡ ਦੂੰਗਾ। ਇਹ ਤੋਂ ਵੱਡੀ ਕੋਈ ਗੱਲ ਕਹਿ ਸਕਦੇ ਹਾਂ ਜੀ?
dalla ਜੀ, congress ਪਾਰਟੀ ਦੇ ਨਵੇਂ ਬਣੇ ਪ੍ਰਭਾਰੀ ਦਵਿੰਦਰ ਯਾਦਵ ਨੇ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ ਤਿੱਖਾ ਹਮਲਾ ਬੋਲਿਆ ਹੈ। ਕੀ ਇਹ ਮੰਨ ਲਿਆ ਜਾਏ ਕਿ congress ਪਾਰਟੀ ਜਿਹੜੀ ਹੈ ਤੈਅ ਕਰ ਚੁੱਕੀ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ aam aadmi ਪਾਰਟੀ ਨਾਲ ਕੋਈ ਵੀ ਸਮਝੌਤਾ ਆਉਣ ਵਾਲੇ ਸਮੇਂ ਵਿੱਚ ਜੋ ਹੈ ਨਹੀਂ ਕੀਤਾ ਜਾਏਗਾ? ਕਿਉਂਕਿ ਇੱਕ ਪਾਸੇ india ਗਠਬੰਧਨ ਦੀਆਂ ਚਰਚਾਵਾਂ ਨੇ ਅਤੇ ਦੂਸਰੇ ਪਾਸੇ congress ਦੇ ਪ੍ਰਭਾਰੀ ਵੱਲੋਂ aam aadmi ਪਾਰਟੀ ਦੇ ਉੱਪਰ ਇਸ ਤਰੀਕੇ ਨਾਲ ਤਿੱਖਾ ਸਿਆਸੀ ਹਮਲਾ ਕਰਨਾ, ਇਹ ਸਥਿਤੀਆਂ ਬਣ ਕੀ ਰਹੀਆਂ ਨੇ, ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਦਵਿੰਦਰ ਯਾਦਵ ਨਵੇਂ ਪ੍ਰਭਾਰੀ ਬਣੇ ਨੇ ਪੰਜਾਬ ਪ੍ਰਦੇਸ਼ congress ਕਮੇਟੀ ਦੇ, ਜਨਰਲ ਸਕੱਤਰ ਇੰਚਾਰਜ ਬਣੇ ਨੇ ਪੰਜਾਬ ਦੇ। ਹਾਲੇ ਤੱਕ ਪੰਜਾਬ ਦੇ ਮੁੱਖ ਲੀਡਰ, ਪੰਜਾਬ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ, ਲੀਡਰ ਆਫ ਓਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਔਰ ਸਾਬਕਾ ਪ੍ਰਧਾਨ navjot ਸਿੰਘ sidhu, ਇਹ ਲਗਾਤਾਰ ਭਗਵੰਤ ਮਾਨ ਦੀ ਸਰਕਾਰ ਤੇ ਸਵਾਲ ਚੱਕਦੇ ਨੇ, ਭਾਵੇਂ ਲਾਅ ਐਂਡ ਆਰਡਰ ਦਾ ਮਸਲਾ ਹੋਵੇ, ਭਾਵੇਂ ਕਿਸੇ ਵੀ ਤਰ੍ਹਾਂ ਦਾ ਮਸਲਾ ਹੋਵੇ, ਔਰ ਵੈਂਡੇਟਾ ਪੋਲਿਟਿਕਸ ਦਾ, ਬਦਲੇ ਦੀ ਰਾਜਨੀਤੀ ਦਾ ਇਲਜ਼ਾਮ ਭਗਵੰਤ ਮਾਨ ਤੇ ਸਭ ਤੋਂ ਵੱਧ ਲਾਉਂਦੇ ਨੇ, ਭਾਵੇਂ navjot ਸਿੰਘ sidhu ਹੋਣ ਜਾਂ ਦੂਸਰੇ ਲੀਡਰ ਹੋਣ। ਹੁਣ congress ਦੇ ਨਵੇਂ ਬਣੇ ਪ੍ਰਭਾਰੀ ਨੇ ਦਵਿੰਦਰ ਯਾਦਵ, ਉਹਨਾਂ ਨੇ ਵੀ ਵੱਡਾ ਹਮਲਾ ਭਗਵੰਤ ਮਾਨ ਦੀ ਸਰਕਾਰ ਤੇ ਕੀਤਾ। ਉਹਨਾਂ ਨੇ ਸੁਖਪਾਲ ਖਹਿਰਾ ਦੇ ਉੱਤੇ ਆਪਣਾ ਬਿਆਨ ਦਿੱਤਾ ਹੈ, ਕਿਉਂਕਿ ਸੁਖਪਾਲ ਖਹਿਰਾ ਨੂੰ ਸੁਜਾਨਪੁਰ ਪੁਲਿਸ ਵੱਲੋਂ ਧਾਰਾ 195 ਏ ਤੇ 506 ਦੇ ਤਹਿਤ ਹਿਰਾਸਤ 'ਚ ਲਿਆ ਸੀ, ਉਹਨਾਂ ਤੇ ਕੇਸ ਦਰਜ ਕੀਤਾ ਸੀ। ਪਹਿਲਾਂ ਉਹਨਾਂ ਨੂੰ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ, ਤੇ ਹੁਣ ਉਹਨਾਂ ਨੂੰ 14 ਦਿਨਾਂ ਦੀ ਜੁਡੀਸ਼ੀਅਲ ਕਸਟਡੀ ਤੇ ਭੇਜ ਦਿੱਤਾ ਗਿਆ, ਭਾਵ ਕਿ ਉਹਨਾਂ ਨੂੰ 14 ਦਿਨਾਂ ਲਈ ਇੱਕ ਵਾਰ ਫੇਰ ਜੇਲ੍ਹ ਭੇਜ ਦਿੱਤਾ ਗਿਆ। ਇਸ ਤੋਂ ਪਹਿਲਾਂ ਐਨਡੀਪੀਐਸ ਐਕਟ ਦੇ ਵਿੱਚ ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਸੀ ਤੇ ਲਗਭਗ 90 ਕੁ ਦਿਨਾਂ ਬਾਅਦ ਸੁਖਪਾਲ ਖਹਿਰਾ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਸੀ। ਪਰ ਸੁਜਾਨਪੁਰ ਪੁਲਿਸ ਵੱਲੋਂ ਜਿਹੜਾ ਕੇਸ ਦਰਜ ਕੀਤਾ ਗਿਆ ਸੀ, ਉਹਨਾਂ ਨੇ ਸੁਖਪਾਲ ਖਹਿਰਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਉਹ ਲੈ ਕੇ ਗਏ ਕਪੂਰਥਲਾ, ਅਦਾਲਤ 'ਚ ਪੇਸ਼ ਕੀਤਾ ਤੇ ਹੁਣ ਇੱਕ ਵਾਰ ਫੇਰ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ 'ਚ ਭੇਜਿਆ ਗਿਆ। ਸੋ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸੁਖਪਾਲ ਖਹਿਰਾ ਦੇ ਵਕੀਲ ਆਉਂਦੇ ਸਮੇਂ 'ਚ ਇੱਕ ਵਾਰੀ ਫੇਰ ਉਹਨਾਂ ਦੀ ਜ਼ਮਾਨਤ ਦੀ ਪ੍ਰਕਿਰਿਆ ਨੂੰ ਅੰਜਾਮ ਦੇਣਗੇ। ਪਰ ਦਵਿੰਦਰ ਯਾਦਵ ਨੇ ਸੁਖਪਾਲ ਖਹਿਰਾ ਦੀ ਇਸ ਨਵੇਂ ਕੇਸ ਦੇ ਵਿੱਚ ਜਿਹੜੀ ਗ੍ਰਿਫਤਾਰੀ ਹੈ, ਇਹਨੂੰ ਵੀ ਸਿਆਸੀ ਬਦਲਾਖੋਰੀ ਦੀ ਰਾਜਨੀਤੀ ਦੱਸਿਆ। ਉਹਨਾਂ ਨੇ ਭਗਵੰਤ ਮਾਨ ਸਰਕਾਰ ਔਰ aam aadmi ਪਾਰਟੀ ਨੂੰ ਇਸ ਗੱਲ ਲਈ ਜ਼ਿੰਮੇਦਾਰ ਠਹਿਰਾਇਆ ਕਿ ਜਿਵੇਂ bjp ਦੇਸ਼ ਦੇ ਵਿੱਚ ਬਦਲਾਖੋਰੀ ਦੀ ਰਾਜਨੀਤੀ ਕਰਦੀ ਹੈ, ਉਸੇ ਤਰ੍ਹਾਂ aam aadmi ਪਾਰਟੀ ਵੀ ਬਦਲਾਖੋਰੀ ਦੀ ਰਾਜਨੀਤੀ ਕਰ ਰਹੀ ਹੈ। ਹੁਣ ਇੱਥੇ ਦਿਲਚਸਪ ਸਥਿਤੀਆਂ ਬਣ ਰਹੀਆਂ ਨੇ। ਇੱਕ ਪਾਸੇ india ਗਠਬੰਧਨ ਦਾ ਪਾਰਟ ਹੈ aam aadmi ਪਾਰਟੀ। congress ਚਾਹੁੰਦੀ ਹੈ ਕਿ aam aadmi ਪਾਰਟੀ ਦੇ ਨਾਲ ਗੱਠਜੋੜ ਕਰੀਏ। ਪੂਰੇ ਮੁਲਕ ਦੇ ਵਿੱਚ aam aadmi ਪਾਰਟੀ ਨਾਲ ਔਰ ਬਾਕੀ ਪਾਰਟੀਆਂ ਨਾਲ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਨੇ। ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਉਹ ਵੀ ਵੰਡੀ ਹੋਈ ਹੈ। navjot Singh sidhu ਚਾਹੁੰਦੇ ਨੇ ਕਿ ਪੰਜਾਬ 'ਚ ਮਿਲ ਕੇ ਚੋਣਾਂ ਲੜੀਆਂ ਜਾਣ, ਕਿਉਂਕਿ ਪੂਰੇ ਮੁਲਕ ਦੇ ਪ੍ਰਧਾਨ ਮੰਤਰੀ ਚੁਣਨ ਦਾ ਮਸਲਾ ਹੈ। ਔਰ ਸੁਖਪਾਲ ਖਹਿਰਾ ਇਸ ਵਕਤ ਜੇਲ੍ਹ 'ਚ ਨੇ, ਮਾਫ ਕਰਨਾ, ਮੈਂ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਦੀ ਗੱਲ ਕਰ ਰਿਹਾ ਸੀ। ਇਹ ਲੀਡਰ ਚਾਹੁੰਦੇ ਨੇ ਕਿ ਅਸੀਂ ਆਪਣੇ ਦਮ ਤੇ ਪੰਜਾਬ 'ਚ ਚੋਣਾਂ ਲੜੀਏ। ਹੁਣ ਜਿਹੜੇ ਨਵੇਂ ਪ੍ਰਭਾਰੀ ਨੇ ਦਵਿੰਦਰ ਯਾਦਵ, ਉਹਨਾਂ ਦਾ ਜਿਹੜਾ ਤਿੱਖਾ ਹਮਲਾ ਹੈ aam aadmi ਪਾਰਟੀ ਤੇ, ਉਹ ਵੀ ਕੁਝ ਇਸ ਤਰ੍ਹਾਂ ਦਾ ਸੰਕੇਤ ਹੈ ਕਿ congress high command aam aadmi party ਤੇ ਦਬਾਅ ਵੀ ਬਣਾ ਕੇ ਰੱਖਣਾ ਚਾਹੁੰਦੀ ਹੈ ਔਰ ਅਗਰ ਸਮਝੌਤਾ ਕਰਨਾ ਪਿਆ, ਸੀਟਾਂ ਦੀ ਵੰਡ ਸਹੀ ਤਰੀਕੇ ਨਾਲ ਹੋ ਗਈ ਤਾਂ ਠੀਕ ਹੈ, ਨਹੀਂ ਤਾਂ congress ਪਾਰਟੀ ਆਪਣੇ ਦਮ ਤੇ ਚੋਣਾਂ ਲੜਨ ਦੇ ਲਈ ਵੀ ਤਿਆਰੀ ਕਰ ਰਹੀ ਹੈ। ਸੋ ਜਿਹੜੀ congress ਹਾਈ ਕਮਾਂਡ ਹੈ, ਉਹ ਦੋ ਪਲਾਨ ਤੇ ਚੱਲ ਰਹੀ ਹੈ। ਪਲਾਨ ਇਹ ਹੈ ਜਿਹੜਾ ਉਹਦੇ ਤਹਿਤ ਗਠਬੰਧਨ ਦੇ ਸਾਥੀਆਂ ਨਾਲ ਸਮਝੌਤਾ, aam aadmi ਪਾਰਟੀ ਨਾਲ ਪੰਜਾਬ 'ਚ ਮਿਲ ਕੇ ਚੋਣਾਂ ਲੜਨ ਦਾ ਪਲਾਨ ਇਹ ਹੈ ਔਰ ਪਲਾਨ ਬੀ ਇਹ ਹੈ ਕਿ aam aadmi ਪਾਰਟੀ ਤੋਂ ਬਿਨਾਂ ਹੀ congress ਪਾਰਟੀ ਸਾਰੀਆਂ ਸੀਟਾਂ ਤੇ ਚੋਣਾਂ ਲੜੇ। ਇਸੇ ਕਰਕੇ congress ਦੇ ਜਿਹੜੇ ਲੀਡਰ ਨੇ, ਉਹ aam aadmi ਪਾਰਟੀ ਨਾਲ ਸੀਟਾਂ ਦੀ ਵੰਡ ਤੇ ਅੱਗੇ ਵੀ ਵਧ ਰਹੇ ਨੇ, aam aadmi ਪਾਰਟੀ ਦੇ ਮੈਂਬਰਾਂ ਦੇ ਨਾਲ ਕਮੇਟੀਆਂ 'ਚ ਸ਼ਾਮਲ ਨੇ ਕੌਮੀ ਪੱਧਰ ਤੇ ਔਰ aam aadmi ਪਾਰਟੀ ਤੇ ਪੰਜਾਬ 'ਚ ਹਮਲੇ ਵੀ ਕੀਤੇ ਜਾ ਰਹੇ ਨੇ। ਸੋ ਇਹ ਰਣਨੀਤੀ congress ਦੀ ਹੈ ਜਿਹੜੀ ਇਹ ਇੱਕ ਤਰੀਕੇ ਨਾਲ ਉਜਾਗਰ ਹੋਈ ਹੈ ਕਿ ਅਗਰ ਸਮਝੌਤਾ ਕਰਨਾ ਪਿਆ ਤਾਂ ਵੀ ਅਸੀਂ ਮਿਲ ਕੇ ਲੜਾਂਗੇ ਔਰ ਅਸੀਂ ਕਵਾਂਗੇ ਕਿ ਅਸੀਂ 2024 ਦੀਆਂ ਚੋਣਾਂ ਦੇ ਵਿੱਚ bjp ਨੂੰ ਹਰਾਉਣਾ, ਇਸ ਕਰਕੇ ਅਸੀਂ ਇਕੱਠੇ ਹੋਏ ਹਾਂ ਔਰ ਜੇ ਇਕੱਲੇ ਲੜਨਾ ਪਿਆ ਤੇ ਅਸੀਂ ਕਵਾਂਗੇ ਕਿ ਅਸੀਂ ਤਕੜੇ ਹਾਂ, ਅਸੀਂ ਆਮ ਆਦਮੀ ਪਾਰਟੀ ਨੂੰ ਸਾਰੀਆਂ ਸੀਟਾਂ ਤੇ ਹਰਾ ਸਕਦੇ ਹਾਂ, ਇਸ ਕਰਕੇ ਅਸੀਂ ਇਕੱਲੇ ਚੋਣ ਲੜ ਰਹੇ ਹਾਂ। ਪਰ ਦੂਜੇ ਪਾਸੇ ਹੁਣ ਜਿਹੜਾ ਅਸਲੀ ਮਸਲਾ ਹੈ, ਇਹਦੇ ਨਾਲ ਇੱਕ ਗੱਲ ਸਾਫ਼ ਹੋ ਗਈ ਕਿ ਹਲੇ ਤੱਕ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਖੁੱਲ੍ਹ ਕੇ ਵਿਰੋਧ ਨਹੀਂ ਕਰ ਰਹੇ ਸੀ, ਭਗਵੰਤ ਮਾਨ ਨੇ ਇੱਕ ਬਿਆਨ ਦੇ ਨਾਲ congress ਪਾਰਟੀ ਨੂੰ ਪੰਜਾਬ ਦੇ ਵਿੱਚ ਆਪਣੇ ਵੱਲੋਂ ਪਰਿਭਾਸ਼ਿਤ ਕਰਤਾ। ਭਗਵੰਤ ਮਾਨ ਨੇ ਪੱਤਰਕਾਰਾਂ ਦੇ ਸਵਾਲ ਦੇ ਜਵਾਬ 'ਚ ਕਿਹਾ ਸੀ, ਜਦੋਂ ਪੱਤਰਕਾਰਾਂ ਨੇ congress ਬਾਰੇ ਪੁੱਛਿਆ ਤੇ ਭਗਵੰਤ ਮਾਨ ਨੇ ਕਿਹਾ ਕਿ ਜੇ ਕੋਈ ਮਾਂ delhi ਤੇ ਪੰਜਾਬ 'ਚ ਆਪਣੇ ਬੱਚੇ ਨੂੰ ਕੋਈ ਕਹਾਣੀ ਸੁਣਾਉਣੀ ਚਾਹਵੇ ਤੇ ਸਭ ਤੋਂ ਛੋਟੀ ਕਹਾਣੀ ਹੈ ਏਕ ਥੀ congress. ਮਤਲਬ ਭਗਵੰਤ ਮਾਨ ਨੇ ਇੱਕ ਗੱਲ ਦੇ ਵਿੱਚ ਸਾਰੀਆਂ ਗੱਲਾਂ ਮੁਕਾ ਦਿੱਤੀਆਂ ਕਿ ਅਸੀਂ 13 ਦੀਆਂ 13 ਸੀਟਾਂ ਤੇ ਆਪਣੇ ਦਮ ਤੇ ਚੋਣਾਂ ਲੜ ਸਕਦੇ ਹਾਂ। ਔਰ ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਔਰ congress ਦਾ ਜਿਹੜਾ ਗੱਠਜੋੜ ਹੈ, ਉਹ ਹੁਣ ਅਸੰਭਵ ਬਣਦਾ ਜਾ ਰਿਹਾ ਹੈ, ਕਿਉਂਕਿ ਜੇ congress ਮੰਨ ਗਈ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਾਂਗੇ, ਅਸੀਂ ਆਮ ਆਦਮੀ ਪਾਰਟੀ ਨਾਲ 13 ਦੀਆਂ 13 ਸੀਟਾਂ ਜਾਂ 8-5 ਜਾਂ 9-4 ਤੇ ਅਸੀਂ ਸਮਝੌਤਾ ਕਰਾਂਗੇ, ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ ਸਮਝੌਤੇ ਲਈ ਨਹੀਂ ਮੰਨਣਾ। ਮੈਨੂੰ ਇਸ ਤਰੀਕੇ ਦੇ ਸੰਕੇਤ ਦੋਵਾਂ ਜਿਹੜੀਆਂ ਧਿਰਾਂ ਨੇ ਉਹਨਾਂ ਦੇ ਵਿੱਚ ਜਿਹੜੀਆਂ ਰਾਜਨੀਤਿਕ ਚਰਚਾਵਾਂ ਚੱਲ ਰਹੀਆਂ ਨੇ, ਉਹਦੇ ਤੋਂ ਅਜਿਹੇ ਸੰਕੇਤ ਮਿਲ ਰਹੇ ਨੇ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਟਿਕਟਾਂ ਦੇ ਦਾਅਵੇਦਾਰ ਨੇ, ਉਹ ਵੀ ਅੱਜਕੱਲ੍ਹ ਕਾਫੀ ਜ਼ਿਆਦਾ ਸਰਗਰਮ ਨੇ। ਹਾਲਾਂਕਿ congress ਦੇ ਵਿੱਚ ਜਦੋਂ ਇਹ ਫੈਸਲਾ ਹੋ ਗਿਆ ਕਿ ਅਸੀਂ ਆਪਣੇ ਦਮ ਤੇ ਚੋਣ ਲੜਨੀ ਹੈ, ਤੇ ਟਿਕਟਾਂ ਦੇ ਹਜ਼ਾਰਾਂ ਸੈਂਕੜੇ ਦਾਅਵੇਦਾਰ, ਹਜ਼ਾਰਾਂ ਨਹੀਂ ਸੈਂਕੜੇ ਦਾਅਵੇਦਾਰ ਸਾਹਮਣੇ ਆਉਣਗੇ ਤੇ congress ਦੇ ਵਿੱਚ ਫਿਰ ਇੱਕ ਨਵੀਂ ਜੰਗ ਹੋਣੀ ਹੈ ਟਿਕਟਾਂ ਵੰਡਣ ਦੀ ਹੈ। ਔਰ ਜਿਵੇਂ ਮੈਂ ਹਰ ਰੋਜ਼ ਕਹਿੰਦਾ, congress ਦੇ ਵਿੱਚ ਭਰਾਵਾਂ ਲਈ ਟਿਕਟਾਂ ਮੰਗੀਆਂ ਜਾਣਗੀਆਂ, ਭੈਣਾਂ ਲਈ ਮੰਗੀਆਂ ਜਾਣਗੀਆਂ, ਪੁੱਤਰਾਂ ਲਈ ਮੰਗੀਆਂ ਜਾਣਗੀਆਂ, ਬਾਪੂਆਂ ਲਈ ਮੰਗੀਆਂ ਜਾਣਗੀਆਂ ਤੇ ਪਤਨੀਆਂ ਲਈ ਮੰਗੀਆਂ ਜਾਣਗੀਆਂ। ਮਤਲਬ ਕਿ congress ਦੇ ਵਿੱਚ ਹਰ ਪਰਿਵਾਰ ਦੇ ਹਰ ਮੈਂਬਰ ਲਈ ਟਿਕਟ ਮੰਗੀ ਜਾਏਗੀ। ਪਰ ਸਵਾਲ ਇਹ ਹੈ ਕਿ ਆਮ ਵਲੰਟੀਅਰ, ਕਿ ਆਮ ਵਰਕਰ, ਆਮ ਸਧਾਰਨ ਜਿਹੜੇ ਮਿਹਨਤੀ ਨੇ, ਜਿਹੜੇ ਲੰਮੇ ਸਮੇਂ ਤੋਂ congress ਪਾਰਟੀ ਦੀ ਸੇਵਾ ਕਰ ਰਹੇ ਨੇ, ਜਾਂ ਜਿਹੜੇ ਉਹ ਪਰਿਵਾਰ ਨੇ ਜਿਨ੍ਹਾਂ ਨੂੰ ਕਦੀ ਟਿਕਟ ਨਹੀਂ ਮਿਲੀ, ਕੀ congress ਉਹਨਾਂ ਨੂੰ ਟਿਕਟਾਂ ਦੇਵੇਗੀ ਜਾਂ congress ਇੱਕ ਵਾਰ ਫੇਰ ਪਿਕ ਐਂਡ ਚੂਜ਼ the policy ਹੋਏਗੀ, ਜਾਂ ਮੁੜ ਮੁੜ ਜਿਹੜੇ ਪਰਿਵਾਰ ਪਹਿਲਾਂ ਹੀ congress ਦੇ ਵਿੱਚ ਅਹੁਦਿਆਂ ਤੇ ਨੇ ਸਿਰਫ ਉਹਨਾਂ ਨੂੰ ਹੀ ਟਿਕਟਾਂ ਮਿਲਣਗੀਆਂ? ਸੋ ਇਹ ਬੜੀ ਦਿਲਚਸਪ ਸਥਿਤੀ ਆਉਣ ਵਾਲੇ ਦਿਨਾਂ 'ਚ ਬਣਨ ਵਾਲੀ ਹੈ। ਆਮ ਆਦਮੀ ਪਾਰਟੀ ਕਿਹਨਾਂ ਨੂੰ ਟਿਕਟ ਦੇਵੇਗੀ, ਇਹਦੇ ਤੇ ਵੀ ਨਜ਼ਰ ਰਹੇਗੀ, ਕਿਉਂਕਿ ਬਹੁਤ ਸਾਰੇ ਅਜਿਹੇ ਲੀਡਰ ਨੇ ਜਿਨ੍ਹਾਂ ਨੂੰ ਅਗਰ congress 'ਚੋਂ ਟਿਕਟਾਂ ਨਹੀਂ ਮਿਲਣੀਆਂ, ਫਿਰ ਉਹਨਾਂ ਨੇ ਛੜੱਪੇ ਮਾਰਨੇ ਆਮ ਆਦਮੀ ਪਾਰਟੀ ਵੱਲ ਜਾਂ bjp ਵੱਲ। bjp ਨੂੰ ਵੀ 13 ਚਿਹਰੇ ਚਾਹੀਦੇ ਨੇ, ਉਂਝ ਅਕਾਲੀ ਦਲ ਨੂੰ ਵੀ ਪੰਜਾਬ 'ਚ ਚਿਹਰਿਆਂ ਦੀ ਕਮੀ ਹੈ। ਸੋ congress 'ਚ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲਣਗੀਆਂ ਉਹ ਆਪ ਵੱਲ ਭੱਜਣਗੇ ਤੇ ਜਿਨ੍ਹਾਂ ਨੂੰ ਆਪ 'ਚੋਂ ਟਿਕਟਾਂ ਨਹੀਂ ਮਿਲਣਗੀਆਂ ਉਹ congress ਵੱਲ ਭੱਜਣਗੇ। ਆਉਂਦੇ ਦਿਨਾਂ ਦੇ ਵਿੱਚ ਪੋਲੀਟੀਕਲ ਛੜੱਪੇ ਵੀ ਸਾਨੂੰ ਬਹੁਤ ਦੇਖਣ ਸੁਣਨ ਨੂੰ ਮਿਲਣਗੇ।
Dalla ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਪ੍ਰੋਗਰਾਮ ਦੇ ਲਈ ਝੰਡਾ ਲਹਿਰਾਉਣ ਦੇ ਲਈ ਅਮਨ ਅਰੋੜਾ ਦੀ ਡਿਊਟੀ ਲਗਾਈ ਗਈ ਹੈ। ਸੋ ਇਸ ਨੂੰ ਲੈ ਕੇ ਪੰਜਾਬ ਦੇ ਗਵਰਨਰ ਨੇ ਕਾਫੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਇਸ ਕਿਸਮ ਦੀ ਜਿਹੜੀ ਹੁਣ ਇਹ ਸਿਆਸਤ ਹੋ ਰਹੀ ਹੈ, ਅਮਨ ਅਰੋੜਾ ਦੀ ਡਿਊਟੀ ਲਗਾਈ ਜਾਣੀ ਝੰਡਾ ਲਹਿਰਾਉਣ ਨੂੰ ਲੈ ਕੇ ਤੇ ਉਸ ਦੇ ਉੱਪਰ ਪੰਜਾਬ ਦੇ ਗਵਰਨਰ ਵੱਲੋਂ ਸਵਾਲ ਖੜੇ ਕਰ ਦਿੱਤੇ ਜਾਣੇ, ਮਾਮਲਾ ਕੀ ਹੈ ਤੇ ਕਿੱਥੇ ਝੰਡਾ ਲਹਿਰਾਉਣਗੇ ਅਮਨ ਅਰੋੜਾ?
ਹਰਜੋਤ ਜੀ, ਪੰਜਾਬ ਦੇ ਗਵਰਨਰ ਰਾਜਪਾਲ ਵੱਲੋਂ ਇੱਕ ਵਾਰੀ ਫੇਰ ਸਵਾਲ ਖੜਾ ਕੀਤਾ ਗਿਆ ਹੈ ਅਮਨ ਅਰੋੜਾ ਦੇ ਝੰਡਾ ਲਹਿਰਾਉਣ ਤੇ। ਅਮਨ ਅਰੋੜਾ ਨੇ ਇਸ ਵਾਰ ਅੰਮ੍ਰਿਤਸਰ ਦੇ ਵਿੱਚ ਝੰਡਾ ਲਹਿਰਾਉਣਾ ਹੈ। ਸੂਬਾ ਪੱਧਰੀ ਸਮਾਗਮ ਗਣਤੰਤਰ ਦਿਹਾੜੇ ਦਾ ਪਟਿਆਲੇ ਦੇ ਵਿੱਚ ਹੈ, ਜਿੱਥੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਖੁਦ ਝੰਡਾ ਲਹਿਰਾਉਣਗੇ। ਪੰਜਾਬ ਦੇ ਮੁੱਖ ਮੰਤਰੀ ਸਨਅਤੀ ਸ਼ਹਿਰ ਲੁਧਿਆਣਾ ਦੇ ਵਿੱਚ ਝੰਡਾ ਲਹਿਰਾਉਣਗੇ। ਪਿਛਲੇ ਸਾਲ ਅਮਨ ਅਰੋੜਾ ਨੇ ਮੋਹਾਲੀ ਵਿਖੇ ਝੰਡਾ ਲਹਿਰਾਇਆ ਸੀ। ਸੋ ਵੱਖ-ਵੱਖ ਮੰਤਰੀਆਂ ਦੀ ਡਿਊਟੀ ਝੰਡਾ ਲਹਿਰਾਉਣ ਦੇ ਪ੍ਰੋਗਰਾਮਾਂ ਲਈ ਲੱਗਦੀ ਹੈ, ਕਿਉਂਕਿ ਇਸ ਵਾਰ ਮੁੱਖ ਮੰਤਰੀ ਨੇ ਅਮਨ ਅਰੋੜਾ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਲਗਾਈ ਹੈ। ਪਰ ਸਵਾਲ ਚੱਕੇ ਨੇ ਪੰਜਾਬ ਦੇ ਗਵਰਨਰ ਨੇ ਅਮਨ ਅਰੋੜਾ ਤੇ। ਅਸਲ ਦੇ ਵਿੱਚ ਅਮਨ ਅਰੋੜਾ ਉਹਨਾਂ ਨੂੰ ਇੱਕ ਮਾਮਲੇ ਦੇ ਵਿੱਚ 2 ਸਾਲ ਦੀ ਸਜ਼ਾ ਹੋਈ ਹੈ, ਪਰ ਇਹਦੇ ਨਾਲ ਨਾਲ ਅਦਾਲਤ ਵੱਲੋਂ 30 ਦਿਨ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਉੱਪਰਲੀ ਅਦਾਲਤ ਵਿੱਚ ਅਪੀਲ ਕਰਨ ਦਾ। ਹਾਲਾਂਕਿ congress ਦੇ ਇੱਕ ਵਿਧਾਇਕ ਵੱਲੋਂ ਪੰਜਾਬ ਦੇ ਸਪੀਕਰ ਨੂੰ ਵੀ ਚਿੱਠੀ ਲਿਖੀ ਗਈ, ਪੰਜਾਬ ਦੇ ਗਵਰਨਰ ਨੂੰ ਵੀ ਚਿੱਠੀ ਭੇਜੀ ਗਈ। ਇਹ ਮੰਗ ਕੀਤੀ ਗਈ ਕਿ ਅਮਨ ਅਰੋੜਾ ਦੀ ਮੈਂਬਰੀ ਖਾਰਜ ਕੀਤੀ ਜਾਵੇ, ਕਿਉਂਕਿ ਉਹਨਾਂ ਨੂੰ 2 ਸਾਲ ਦੀ ਸਜ਼ਾ ਹੋਈ ਹੈ। ਪਰ ਮੈਂ ਇੱਕ ਗੱਲ ਹੋਰ ਕਰਨੀ ਚਾਹੂੰਗਾ, ਜਦੋਂ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋਈ ਸੀ ਤਾਂ ਉਸ ਵੇਲੇ ਜਦੋਂ ਉਹਨਾਂ ਦੀ ਮੈਂਬਰੀ ਖਾਰਜ ਕਰ ਦਿੱਤੀ ਗਈ ਸੀ ਤਾਂ ਕਾਂਗਰਸੀ ਧਿਰ ਦਾ ਕਹਿਣਾ ਸੀ, congress ਦੇ ਲੀਡਰਾਂ ਦਾ ਕਹਿਣਾ ਸੀ ਕਿ ਅਪੀਲ ਲਈ ਜਿਹੜਾ ਅਦਾਲਤ ਨੇ ਸਮਾਂ ਦਿੱਤਾ ਹੈ ਉਹਦਾ ਇੰਤਜ਼ਾਰ ਕਰਨਾ ਚਾਹੀਦਾ ਸੀ। ਅਗਰ ਉੱਪਰਲੀ ਅਦਾਲਤ ਵੱਲੋਂ ਸਜ਼ਾ ਤੇ ਰੋਕ ਨਹੀਂ ਲੱਗਦੀ ਫਿਰ ਮੈਂਬਰੀ ਖਾਰਜ ਕਰਨੀ ਚਾਹੀਦੀ ਸੀ। ਔਰ ਮੇਰਾ ਮੰਨਣਾ ਹੈ ਅਮਨ ਅਰੋੜਾ ਦੇ ਮਾਮਲੇ ਦੇ ਵਿੱਚ ਵੀ ਅਜਿਹਾ ਹੋਣਾ ਚਾਹੀਦਾ। ਜਦੋਂ ਅਦਾਲਤ ਨੇ 2 ਸਾਲ ਦੀ ਸਜ਼ਾ ਸੁਣਾਉਣ ਤੋਂ ਬਾਅਦ ਉਹਨਾਂ ਨੂੰ ਜ਼ਮਾਨਤ ਦੇ ਕੇ ਅਪੀਲ ਦੇ ਲਈ ਵਕਤ ਦਿੱਤਾ ਹੈ ਕਿ ਤੁਸੀਂ ਇੰਨੇ ਦਿਨਾਂ ਦੇ ਵਿੱਚ ਉੱਪਰਲੀ ਅਦਾਲਤ ਦੇ ਵਿੱਚ ਅਪੀਲ ਕਰੋ, ਅਗਰ ਉੱਪਰਲੀ ਅਦਾਲਤ ਉਹਨਾਂ ਦੀ ਸਜ਼ਾ ਤੇ ਰੋਕ ਲਗਾਉਂਦੀ ਹੈ ਤੇ ਫਿਰ ਉਹਨਾਂ ਦੀ ਮੈਂਬਰੀ ਦੁਬਾਰਾ ਬਹਾਲ ਕਰਨੀ ਪੈਂਦੀ ਹੈ, ਜਿਵੇਂ ਰਾਹੁਲ ਗਾਂਧੀ ਦੀ ਮੈਂਬਰੀ ਦੁਬਾਰਾ ਬਹਾਲ ਕੀਤੀ ਗਈ ਲੋਕ ਸਭਾ ਦੇ ਜਿਹੜੇ ਸਪੀਕਰ ਨੇ ਉਹਨਾਂ ਵੱਲੋਂ। ਸੋ ਮੈਨੂੰ ਲੱਗਦਾ ਹੈ ਕਿ ਅਗਰ ਰਾਹੁਲ ਗਾਂਧੀ ਦੀ ਮੈਂਬਰੀ ਖਾਰਜ ਨਹੀਂ ਸੀ ਕੀਤੀ ਜਾਣੀ ਤੇ ਹੁਣ ਅਮਨ ਅਰੋੜਾ ਦੀ ਮੈਂਬਰੀ ਵੀ ਖਾਰਜ ਨਹੀਂ ਕੀਤੀ ਜਾਣੀ ਚਾਹੀਦੀ। ਜਿੰਨਾ ਸਮਾਂ ਉਹਨਾਂ ਨੂੰ ਹੇਠਲੀ ਅਦਾਲਤ ਨੇ ਦਿੱਤਾ ਹੈ ਉੱਪਰਲੀ ਅਦਾਲਤ ਦੇ ਵਿੱਚ ਅਪੀਲ ਕਰਨ ਦਾ, ਉਹ ਇੱਕ ਕਾਨੂੰਨੀ ਸਮਾਂ ਹੈ। ਅਗਰ ਉਹ ਅਪੀਲ ਨਹੀਂ ਕਰਦੇ, ਅਗਰ ਉੱਪਰਲੀ ਅਦਾਲਤ ਉਹਨਾਂ ਦੀ ਜਿਹੜੀ ਸਜ਼ਾ ਤੇ ਰੋਕ ਨਹੀਂ ਲਾਉਂਦੀ, ਫਿਰ ਨਿਸ਼ਚਿਤ ਤੌਰ ਤੇ ਅਮਨ ਅਰੋੜਾ ਜੀ ਦੀ ਮੈਂਬਰੀ ਖਾਰਜ ਕਰ ਦੇਣੀ ਚਾਹੀਦੀ ਹੈ। ਪਰ ਜਿੰਨਾ ਸਮਾਂ ਅਪੀਲ ਕਰਨ ਦਾ ਦਿੱਤਾ ਓਨਾ ਜ਼ਰੂਰ ਦਿੱਤਾ ਜਾਣਾ ਚਾਹੀਦਾ ਹੈ। ਪਰ ਪੰਜਾਬ ਦੇ ਗਵਰਨਰ ਨੇ ਇਹਨੂੰ ਮਰਿਆਦਾ ਦੇ ਉਲਟ ਦੱਸਿਆ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਫੈਸਲੇ ਜਿਹੜੇ ਕਾਨੂੰਨੀ ਸਿਸਟਮ ਨੇ ਉਹਨਾਂ ਦੀ ਪਵਿੱਤਰਤਾ ਤੇ ਸੱਟ ਮਾਰਦੇ ਨੇ। ਉਂਝ ਮੇਰਾ ਇਹ ਮੰਨਣਾ ਹੈ ਕਿ ਦੇਸ਼ ਦੇ ਵਿੱਚ ਹਜ਼ਾਰਾਂ ਐਮਐਲਏ ਔਰ ਐਮਪੀ ਹੈ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਨੇ, ਜਿਨ੍ਹਾਂ ਤੇ ਬਹੁਤ ਗੰਭੀਰ ਕਿਸਮ ਦੇ ਇਲਜ਼ਾਮ ਨੇ। ਅਗਰ ਉਹ ਸਾਡੀਆਂ ਪਾਰਲੀਮੈਂਟਾਂ ਔਰ ਵਿਧਾਨ ਸਭਾ ਦੇ ਵਿੱਚ ਬੈਠੇ ਨੇ ਤੇ ਫਿਰ ਅਗਰ ਕਿਸੇ ਵਿਅਕਤੀ ਨੂੰ 2 ਸਾਲ ਦੀ ਸਜ਼ਾ ਹੋਈ ਹੈ ਤੇ ਅਗਰ ਉਹਨੂੰ ਅਦਾਲਤ ਨੇ ਅਪੀਲ ਕਰਨ ਦਾ ਵਕਤ ਦਿੱਤਾ ਹੈ ਤੇ ਫਿਰ ਕੋਈ ਬਹੁਤਾ ਫਰਕ ਨਹੀਂ ਹੈ।
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੋਣਾ ਚਾਹੀਦਾ ਅਗਰ ਉਹ ਝੰਡਾ ਲਹਿਰਾਉਂਦੇ ਨੇ, ਕਿਉਂਕਿ ਉਹ ਮੰਤਰੀ ਨੇ। ਜਦ ਤੱਕ ਉਹ ਮੰਤਰੀ ਨੇ, ਉਹ ਆਪਣੇ ਮੰਤਰੀ ਹੋਣ ਦੇ ਸਾਰੇ ਫਰਜ਼ ਅਦਾ ਕਰ ਸਕਦੇ ਨੇ।
dalla ਜੀ, delhi ਵਿੱਚ ਇੱਕ ਵਾਰ ਫਿਰ ਤੋਂ ਸੰਜੇ ਸਿੰਘ ਨੂੰ ਆਪਣਾ ਮੈਂਬਰ ਬਣਾਇਆ ਹੈ ਰਾਜ ਸਭਾ ਦੇ ਲਈ aam aadmi ਪਾਰਟੀ ਨੇ ਅਤੇ ਇਸ ਦੇ ਨਾਲ ਨਾਲ ਜਿਹੜੇ delhi ਮਹਿਲਾ ਆਯੋਗ ਦੇ ਮੁਖੀ ਸੀ ਸਵਾਤੀ ਮਾਲੀਵਾਲ, ਉਹਨਾਂ ਨੂੰ ਵੀ ਰਾਜ ਸਭਾ ਲਈ ਭੇਜ ਦਿੱਤਾ ਗਿਆ। ਜਦਕਿ ਜੇਕਰ ਅਸੀਂ ਗੱਲ ਕਰੀਏ, ਜਿਹੜੇ ਸੁਸ਼ੀਲ ਕੁਮਾਰ ਗੁਪਤਾ ਦੀ ਟਿਕਟ ਜੋ ਹੈ ਕੱਟ ਦਿੱਤੀ ਗਈ ਹੈ। ਸੋ ਇਹਨਾਂ ਸਿਆਸੀ ਸਥਿਤੀਆਂ ਨੂੰ ਹੁਣ ਦੇਖਦੇ ਹੋਏ ਕੀ ਕਹਿਣਾ ਚਾਹੋਗੇ? ਸੰਜੇ ਸਿੰਘ ਨੂੰ ਵੀ ਜੋ ਹੈ ਦੁਬਾਰਾ ਉਮੀਦਵਾਰ ਬਣਾ ਦਿੱਤਾ ਗਿਆ ਹੈ। ਕੀ ਕਹਿਣਾ ਚਾਹੋਗੇ? ਸੰਜੇ ਸਿੰਘ ਜਿਹੜੇ ਨੇ ਇਸ ਵਕਤ ਜੇਲ੍ਹ ਦੇ ਵਿੱਚ ਨੇ, ਕੀ ਉਹਨਾਂ ਨੂੰ ਜ਼ਰੂਰੀ ਸਾਰੀਆਂ ਮਨਜ਼ੂਰੀਆਂ ਜਿਹੜੀਆਂ ਉਹ ਮਿਲ ਸਕਣਗੀਆਂ?
delhi ਦੇ ਵਿੱਚ ਰਾਜ ਸਭਾ ਮੈਂਬਰਾਂ ਦੀ ਚੋਣ ਨੂੰ ਲੈ ਕੇ ਇੱਕ ਵਾਰ ਫੇਰ ਗਹਿਮਾ ਗਹਿਮੀ ਬਹੁਤ ਜ਼ਿਆਦਾ ਤੇਜ਼ ਹੋ ਗਈ ਹੈ। aam aadmi ਪਾਰਟੀ ਦੇ delhi ਦੇ ਵਿੱਚ ਇੱਕ ਵਾਰ ਫੇਰ ਤੋਂ ਤਿੰਨ ਰਾਜ ਸਭਾ ਦੇ ਮੈਂਬਰ ਚੁਣੇ ਜਾ ਸਕਦੇ ਨੇ। 19 ਜਨਵਰੀ ਨੂੰ delhi ਦੀ ਵਿਧਾਨ ਸਭਾ ਦੇ ਵਿੱਚ ਰਾਜ ਸਭਾ ਮੈਂਬਰਾਂ ਦੀ ਚੋਣ ਲਈ ਵੋਟਾਂ ਪੈਣੀਆਂ ਨੇ ਔਰ ਸੰਜੇ ਸਿੰਘ, ਜਿਹੜੇ ਕਿ aam aadmi ਪਾਰਟੀ ਦੇ ਵੱਡੇ ਲੀਡਰ ਨੇ, ਰਾਜ ਸਭਾ ਮੈਂਬਰ ਨੇ, ਉਹਨਾਂ ਦੀ ਮੈਂਬਰੀ ਵੀ ਖਤਮ ਹੋ ਰਹੀ ਹੈ। ਇਸ ਮਹੀਨੇ ਦੀ 27 ਤਰੀਕ ਨੂੰ ਉਹਨਾਂ ਦੀ ਮੈਂਬਰੀ ਖਤਮ ਹੋ ਰਹੀ ਹੈ, ਪਰ 19 ਜਨਵਰੀ ਨੂੰ ਨਵੇਂ ਰਾਜ ਸਭਾ ਮੈਂਬਰਾਂ ਦੀ ਚੋਣ ਲਈ ਵੋਟਾਂ ਪੈਣੀਆਂ ਨੇ ਔਰ ਸੰਜੇ ਸਿੰਘ ਦਾ ਨਾਮ ਦੁਬਾਰਾ ਮਨਜ਼ੂਰ ਕੀਤਾ ਗਿਆ ਹੈ aam aadmi ਪਾਰਟੀ ਵੱਲੋਂ। ਸੰਜੇ ਸਿੰਘ ਨੇ ਆਪਣੀ ਜਿਹੜੀ ਅਦਾਲਤਾਂ ਦੇ ਵਿੱਚ ਅਰਜ਼ੀ ਉਹਨਾਂ ਵੱਲੋਂ ਲਾ ਦਿੱਤੀ ਗਈ ਹੈ। ਇੱਕ ਤਾਂ ਉਹਨਾਂ ਨੂੰ ਜਿਹੜਾ ਰਾਜ ਸਭਾ ਦਾ ਸਕੱਤਰੇਤ ਹੈ, ਸੈਕਟਰੀਏਟ ਹੈ, ਰਾਜ ਸਭਾ ਵੱਲੋਂ ਉਹਨਾਂ ਨੂੰ ਆਪਣੀ ਐਨਓਸੀ ਦੇਣੀ ਪੈਣੀ ਹੈ ਔਰ ਦੂਸਰਾ ਉਹਨਾਂ ਨੇ ਦੁਬਾਰਾ ਪਾਰਟੀ ਵੱਲੋਂ ਉਮੀਦਵਾਰ ਬਣਾਏ ਜਾਣ ਤੋਂ ਬਾਅਦ ਮਨਜ਼ੂਰੀ ਮੰਗੀ ਹੈ ਕਿ ਉਹ ਰਾਜ ਸਭਾ ਦੀ ਮੈਂਬਰੀ ਦੇ ਲਈ ਜਿਹੜੀ ਤੈਅ ਪ੍ਰਕਿਰਿਆ ਹੈ, ਉਹਦੇ 'ਚ ਸ਼ਾਮਲ ਹੋ ਸਕਣ। ਹੁਣ ਅਦਾਲਤ ਵੱਲੋਂ ਨਿਸ਼ਚਿਤ ਤੌਰ ਤੇ ਅਜਿਹੇ ਮਾਮਲਿਆਂ ਦੇ ਵਿੱਚ ਮਨਜ਼ੂਰੀ ਮਿਲ ਜਾਂਦੀ ਹੈ। ਦੂਜੇ ਪਾਸੇ aam aadmi ਪਾਰਟੀ ਨੇ ਪਿਛਲੀ ਵਾਰੀ ਜਿਨ੍ਹਾਂ ਤਿੰਨ ਰਾਜ ਸਭਾ ਮੈਂਬਰਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਸੀ, ਉਹਨਾਂ ਦੇ ਵਿੱਚੋਂ ਇੱਕ ਰਾਜ ਸਭਾ ਮੈਂਬਰ ਸੁਸ਼ੀਲ ਕੁਮਾਰ ਗੁਪਤਾ ਨੂੰ ਇਸ ਵਾਰ ਦੁਬਾਰਾ ਨੋਮੀਨੇਟ ਨਹੀਂ ਕੀਤਾ ਗਿਆ। ਸੁਸ਼ੀਲ ਕੁਮਾਰ ਗੁਪਤਾ ਹਰਿਆਣਾ ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਨੇ ਔਰ ਅਗਲੇ ਸਾਲ ਦਸੰਬਰ ਦੇ ਵਿੱਚ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ। ਇਸ ਕਰਕੇ ਉਹਨਾਂ ਨੂੰ ਵਿਧਾਨ ਸਭਾ ਦੀਆਂ ਚੋਣਾਂ ਦੀ ਸਰਗਰਮੀ ਦੇ ਮੱਦੇਨਜ਼ਰ ਰਾਜ ਸਭਾ ਨਹੀਂ ਭੇਜਿਆ ਜਾ ਰਿਹਾ। ਸੰਜੇ ਸਿੰਘ ਤੋਂ ਇਲਾਵਾ ਐਨਡੀ ਗੁਪਤਾ ਵੀ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਦੇ ਰਾਜ ਸਭਾ ਮੈਂਬਰੀ ਲਈ ਦੁਬਾਰਾ ਨੋਮੀਨੇਟ ਕਰ ਲਏ ਗਏ ਨੇ। ਐਨਡੀ ਗੁਪਤਾ ਪਹਿਲਾਂ ਵੀ ਰਾਜ ਸਭਾ ਦੇ ਮੈਂਬਰ ਨੇ, ਸੋ ਉਹਨਾਂ ਦਾ ਕਾਰਜਕਾਲ ਵੀ 27 ਜਨਵਰੀ ਨੂੰ ਖਤਮ ਹੋ ਰਿਹਾ ਹੈ। ਹੁਣ ਤੀਸਰਾ ਜਿਹੜਾ ਚਿਹਰਾ aam aadmi ਪਾਰਟੀ ਹੈ, ਉਹ ਇੱਕ ਮਹਿਲਾ ਨੂੰ ਰਾਜ ਸਭਾ ਦੇ ਵਿੱਚ ਭੇਜ ਰਹੇ ਨੇ। delhi ਵਿਮਨ ਕਮਿਸ਼ਨ ਦੇ ਚੇਅਰਪਰਸਨ ਨੇ ਸਵਾਤੀ ਮਾਲੀਵਾਲ। ਸਵਾਤੀ ਮਾਲੀਵਾਲ ਦਾ ਅਸਤੀਫਾ ਲੈ ਲਿਆ ਗਿਆ ਹੈ ਔਰ 2015 ਦੇ ਵਿੱਚ ਉਹਨਾਂ ਨੂੰ delhi ਮਹਿਲਾ ਕਮਿਸ਼ਨ ਦਾ ਮੁਖੀ ਬਣਾਇਆ ਗਿਆ ਸੀ। ਉਹ ਅਕਸਰ ਵੱਖ-ਵੱਖ ਮਸਲਿਆਂ ਤੇ, ਭਾਵੇਂ ਔਰਤਾਂ ਦੇ ਹੱਕ 'ਚ ਲੜਾਈ ਲੜਨੀ ਹੋਵੇ, ਔਰਤਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨੀ ਹੋਵੇ ਔਰ ਸਮਾਜਿਕ ਮੁੱਦਿਆਂ ਤੇ ਵੀ ਸਵਾਤੀ ਮਾਲੀਵਾਲ ਨੇ ਆਪਣੀ ਚੰਗੀ ਪਕੜ ਹੈ ਜਿਹੜੀ ਬਣਾਈ ਹੈ। ਸੋ ਸਵਾਤੀ ਮਾਲੀਵਾਲ ਨੂੰ ਆਮ ਆਦਮੀ ਪਾਰਟੀ ਇਸ ਵਾਰ ਰਾਜ ਸਭਾ ਦੇ ਵਿੱਚ ਭੇਜ ਰਹੀ ਹੈ। ਸੋ ਤਿੰਨ ਮੈਂਬਰ ਰਾਜ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਨੋਮੀਨੇਟ ਕੀਤੇ ਗਏ ਨੇ। ਸੰਜੇ ਸਿੰਘ, ਜਿਹੜੇ ਮੌਜੂਦਾ ਸਮੇਂ ਦੇ ਵਿੱਚ ਜੇਲ੍ਹ ਦੇ ਵਿੱਚ ਨੇ, ਸਵਾਤੀ ਮਾਲੀਵਾਲ, ਜਿਹੜੇ ਕਿ ਦਿੱਲੀ ਕਮਿਸ਼ਨ ਆਫ ਵੂਮਨ ਦੇ ਚੇਅਰਪਰਸਨ ਸੀ, ਉਹਨਾਂ ਦਾ ਅਸਤੀਫਾ ਲੈ ਲਿਆ ਗਿਆ ਹੈ, ਔਰ ਐਨਡੀ ਗੁਪਤਾ, ਜਿਹੜੇ ਪਹਿਲਾਂ ਵੀ ਰਾਜ ਸਭਾ ਦੇ ਮੈਂਬਰ ਸੀ। ਸੋ 19 ਜਨਵਰੀ ਨੂੰ ਇਹਦੇ ਲਈ ਦਿੱਲੀ ਵਿਧਾਨ ਸਭਾ ਦੇ ਵਿੱਚ ਵੋਟਾਂ ਪੈਣਗੀਆਂ। ਬਹੁਤ ਸੰਭਾਵਨਾ ਹੈ ਕਿ ਆਮ ਆਦਮੀ ਪਾਰਟੀ ਇਹਨਾਂ ਤਿੰਨਾਂ ਸੀਟਾਂ ਨੂੰ ਫੇਰ ਜਿੱਤੇਗੀ ਔਰ ਰਾਜ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦਿੱਲੀ ਦੇ ਕੋਟੇ ਤੋਂ ਤਿੰਨ ਮੈਂਬਰ ਭੇਜਣ ਦੇ ਵਿੱਚ ਕਾਮਯਾਬ ਹੋਏਗੀ। ਇਸ ਤੋਂ ਇਲਾਵਾ ਸੱਤ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਆਪਣਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ।